ਇੱਥੇ ਬੜੀ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਆਪਣੇ ਦਰਸ਼ਨ ਕਰਨ ਤੇ ਇਸ ਯੱਗ ਦੇ ਵਿੱਚ ਹੂਤੀ ਪਾਉਣ।
ਮਹਾਮਾਈ ਦੀ ਇੰਨੀ ਕਿਰਪਾ ਹੈ ਕਿ ਸੰਗਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਮਤਲਬ ਕਿ ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ।
ਤੇ ਜੋ ਜੋ ਵੀ ਮਨੋਕਾਮਨਾ ਹੁਣ ਜਿਹੜੇ ਲੈ ਕੇ ਆਉਂਦੇ ਲੋਕ, ਉਹ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ।
ਮਾਂ ਬਗਲਾ ਮੁਖੀ ਤੋਂ ਜੋ ਵੀ ਤੁਹਾਡੀਆਂ ਮੰਗਾਂ, ਜੋ ਵੀ ਤੁਹਾਡੀਆਂ ਦੁਆਵਾਂ ਨੇ, ਆਸ਼ੀਰਵਾਦ ਲਓ ਉਹਨਾਂ ਦਾ ਤੇ ਤੁਹਾਡੇ ਇੱਥੇ ਹਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਬਗਲਾ ਮੁਖੀ ਮਹਾਰਾਣੀ ਦੇ ਦਰਬਾਰ ਤੇ ਆਓ, ਸਾਰਿਆਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ।
ਜਿਹੜਾ ਇੱਥੇ ਮਾਂ ਬਗਲਾ ਮੁਖੀ ਧਾਮ ਤੇ 225 ਘੰਟੇ ਦਾ ਯੱਗ ਹੋ ਰਿਹਾ 30 ਜਨਵਰੀ ਤੋਂ 8 ਫਰਵਰੀ ਤੱਕ। ਇੱਥੇ ਬੜੀ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ ਆਪਣੇ ਦਰਸ਼ਨ ਕਰਨ ਤੇ ਇਸ ਯੱਗ ਦੇ ਵਿੱਚ ਹੂਤੀ ਪਾਉਣ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਸਾਰੇ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਆ ਕੇ ਇਸ ਯੱਗ ਦੇ ਵਿੱਚ ਦਰਸ਼ਨ ਕਰੋ ਤੇ ਮਾਂ ਬਗਲਾ ਮੁਖੀ ਤੋਂ ਜੋ ਵੀ ਤੁਹਾਡੀਆਂ ਮੰਗਾਂ, ਜੋ ਵੀ ਤੁਹਾਡੀਆਂ ਦੁਆਵਾਂ ਨੇ, ਆਸ਼ੀਰਵਾਦ ਲਓ ਉਹਨਾਂ ਦਾ ਤੇ ਤੁਹਾਡੇ ਇੱਥੇ ਹਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤੇ ਜਿੱਥੇ ਵੀ ਕੋਈ ਧਾਰਮਿਕ ਸਥਾਨ ਹੁੰਦਾ ਆ, ਜਿੱਥੇ ਵੀ ਸ਼ਰਧਾ ਨਾਲ ਕੋਈ ਆਉਂਦਾ, ਪਾਠ ਪੂਜਾ ਆ, ਉੱਥੇ ਸਾਰਿਆਂ ਦੀਆਂ ਭਾਵਨਾਵਾਂ ਨਾਲ, ਆਪਣੇ ਜਿਹੜੀ ਭਾਵਨਾ ਨਾਲ ਆਉਂਦੇ ਹੋ ਤੁਸੀਂ, ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਅਸੀਂ ਅੱਜ ਆਪਣੇ ਵਾਰਡ ਨੰਬਰ 60 ਲੁਧਿਆਣੇ ਤੋਂ ਕੌਂਸਲਰ ਹੋਣ ਦੇ ਨਾਤੇ ਮੈਂ ਆਪਣੀ ਸਾਰੀ ਸਫਾਈ ਕਰਮਚਾਰੀ ਜਿੰਨੇ ਵੀ ਨੇ ਸਾਡੇ ਉੱਥੇ ਵਾਰਡ ਦੇ ਵਿੱਚ ਨਾਲ ਲੈ ਕੇ ਤੇ ਮੈਂ ਅੱਜ ਇਹ ਜਿੰਨਾ ਵੀ ਆਲੇ ਦੁਆਲੇ ਸਫਾਈ ਦੀ ਅੱਜ ਜ਼ਿੰਮੇਵਾਰੀ ਲਈ ਆ, ਮੈਂ ਸਾਰੇ ਹੀ ਸਫਾਈ ਕਰਮਚਾਰੀਆਂ ਨੂੰ ਨਾਲ ਲੈ ਕੇ ਸਫਾਈ ਵੀ ਕਰਾ ਰਿਹਾ, ਸੇਵਾ ਵੀ ਕਰ ਰਹੇ ਹਾਂ ਅਸੀਂ। ਤੇ ਮੈਂ ਸਾਰੇ ਹੀ ਕੌਂਸਲਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਇੱਥੇ ਵਾਰੀ-ਵਾਰੀ ਤੁਸੀਂ ਦੇਖੋ 95 ਕੌਂਸਲਰ ਹੋ, ਉਹ 2-2 3-3 4-4 ਘੰਟੇ ਵੀ ਇੱਥੇ ਲਾਓ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਕੋਈ ਵੀ ਧਰਮ ਕਰਮ ਦਾ ਕੰਮ ਉਹ 'ਚ ਹਿੱਸਾ ਪਾਓ, ਸਾਡੀ ਡਿਊਟੀ ਆ। ਅੱਜ ਮੈਂ ਕਰ ਰਿਹਾ, ਕੱਲ੍ਹ ਕਿਸੇ ਹੋਰ ਵਾਰਡ ਦਾ ਕੌਂਸਲਰ ਆਵੇ, ਸ਼ਾਮ ਨੂੰ ਕੋਈ ਹੋਰ ਆਵੇ, ਆਪਦੀ ਟੀਮ ਲੈ ਕੇ ਆਓ, ਇੱਥੇ ਸਫਾਈ ਦਾ ਪ੍ਰਬੰਧ ਦੇਖੋ, ਹੋਰ ਦੇਖੋ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਇਹਨੂੰ ਇੱਕ ਤਾਂ ਆਪਾਂ ਸਾਫ ਸਫਾਈ ਰਹੂਗੀ, ਇੱਕ ਧਾਰਮਿਕ ਯੱਗ ਆ ਤੇ ਖੁਸ਼ੀਆਂ ਵੀ ਪ੍ਰਾਪਤ ਕਰ ਸਕਦੇ ਹੋ ਤੁਸੀਂ। Thank you.
ਬਗਲਾ ਮੁਖੀ ਮਾਤਾ ਤੁਹਾਡੀ ਸਦਾ ਹੀ ਜੈ। ਜੈਕਾਰਾ ਬਗਲਾ ਮੁਖੀ ਮਈਆ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਹਾਂਜੀ, ਇਸ ਮੰਦਰ ਦੀ ਬਹੁਤ ਮਹਾਨਤਾ ਹੈ। ਇਹ ਹਰ ਸਾਲ ਯੱਗ ਹੁੰਦਾ ਹੈ ਮਹਾਮਾਈ ਦਾ। ਮਹਾਮਾਈ ਦੀ ਇੰਨੀ ਕਿਰਪਾ ਹੈ ਕਿ ਸੰਗਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਮਤਲਬ ਕਿ ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ। ਜੋ ਸ਼ਰਧਾ ਲੈ ਕੇ ਮਾਂ ਦੇ ਦਰਬਾਰ ਤੇ ਆਉਂਦਾ ਹੈ, ਸਭ ਦੀ ਮਨੋਕਾਮਨਾ ਮਾਂ ਪੂਰੀਆਂ ਕਰਦੀ ਹੈ, ਸਭ ਦੀਆਂ ਝੋਲੀਆਂ ਭਰ ਕੇ ਭੇਜਦੀ ਹੈ ਮੇਰੀ ਮਾਂ। ਹਾਂਜੀ, ਯੱਗ ਦੇ ਬਾਰੇ ਵਿੱਚ 100 225 ਘੰਟੇ ਦਾ ਯੱਗ ਹੋ ਰਿਹਾ।
ਘੰਟੇ ਦਾ ਯੱਗ ਹੋ ਰਿਹਾ ਜੀ। ਇਹ ਬਹੁਤ ਬੜਾ ਯੱਗ ਹੈਗਾ ਬਗਲਾ ਮੁਖੀ ਦਾ, ਇਸ ਲਈ ਇਹ ਸਾਰੀ ਸੰਗਤ ਇੱਥੇ ਆ ਰਹੀ ਹੈ। ਇੱਥੇ ਹਜ਼ਾਰਾਂ ਕੇ ਲੱਖੋਂ ਦੀ ਕਰੋੜੋਂ ਦੀ ਜਨਸੰਖਿਆ ਆਏਗੀ। ਹਾਂਜੀ।
ਪਹਿਲੇ ਸ਼ੁਰੂਆਤ ਥੋੜ੍ਹੇ ਤੋਂ ਹੋਈ ਸੀ, ਥੋੜ੍ਹੇ ਘੰਟਿਆਂ ਤੋਂ ਹੋਈ ਸੀ, ਫਿਰ ਧੀਰੇ ਧੀਰੇ ਕਰਦੇ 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 ਹੈ ਵੱਧਦੀ ਜਾ ਰਿਹਾ, ਵੱਧਦੀ ਜਾ ਰਿਹਾ। ਹਾਂ, 225 ਹੋ ਗਿਆ। ਵੈਸੇ 90 ਸ਼ਾਇਦ 90, 105, 2 ਘੰਟੇ ਤੋਂ ਸ਼ੁਰੂ ਹੋਇਆ ਸੀ ਤੇ ਹੁਣ 225 ਤੱਕ ਪਹੁੰਚ ਗਿਆ। ਮਤਲਬ ਪਬਲਿਕ, ਹਾਂ, ਅੱਗੋਂ ਹੋਰ ਵੱਧਦੀ ਜਾ ਰਹੇ ਆ। ਮਾਂ ਮਾਈ ਦੀ ਕਿਰਪਾ ਹੈ ਬੱਚਿਆਂ ਤੇ। ਬੱਚੇ ਆਪਣੇ ਸੇਵਾਦਾਰ ਬਹੁਤ ਨੇ, ਬਹੁਤ ਸੇਵਾ ਕਰਦੇ ਨੇ ਤੇ ਆਪਣਾ ਕੋਈ ਇੱਥੇ ਕੋਈ ਧੱਕਾ ਮੁੱਕੀ ਨਹੀਂ ਹੈ। ਡਿਸਿਪਲਨ ਬਹੁਤ ਜ਼ਿਆਦਾ ਹੈ ਹਰ ਚੀਜ਼। ਦਰਸ਼ਨ ਵੀ ਬਹੁਤ ਅੱਛਾ ਹੁੰਦੇ ਨੇ। ਬੈਠ ਕੇ ਮਾਂ ਮਾਈ ਦੀ ਆਹੂਤੀ ਪਾਉਂਦੇ ਨੇ ਸਾਰੇ ਤੇ ਜੋ ਮੰਨਦੇ ਨੇ, ਮੰਗਦੇ ਨੇ, ਉਹ ਮਾਂ ਮਾਈ ਪੂਰਾ ਕਰਦੀ ਹੈ।
ਪਵਿੱਤਰ ਜਗ੍ਹਾ ਵੇ ਤਾਂ ਜੋ ਜੋ ਵੀ ਮਨੋਕਾਮਨਾ ਹੁਣ ਜਿਹੜੇ ਲੈ ਕੇ ਆਉਂਦੇ ਲੋਕ, ਉਹ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਹਾਂਜੀ।
ਹਾਂਜੀ, ਅਸੀਂ ਵੀ ਕਹਿੰਦੇ ਹਾਂ ਵੀ ਸਾਰੀ ਦੁਨੀਆ ਅੱਗੇ ਬਹੁਤ ਅੱਗੇ ਦੀ ਅੱਗੇ ਵਧੀ ਜਾਵੇ, ਸਾਰਾ ਪ੍ਰਚਾਰ ਹੋਵੇ ਔਰ ਸਭ ਦੀ ਮਹਾਮਾਈ ਕਾਮਨਾ ਪੂਰੀਆਂ ਕਰੇ।
ਜੈ ਮਾਤਾ ਦੀ, ਜੈਕਾਰਾ ਬਗਲਾ ਮੁਖੀ ਮਹਾਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਗਲਾ ਮੁਖੀ ਮਹਾਰਾਣੀ ਦੇ ਦਰਬਾਰ ਤੇ ਆਓ, ਸਾਰਿਆਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ। ਯੱਗ 'ਚ ਆਹੂਤੀ ਪਾ ਕੇ ਤੁਹਾਡੀ ਸਾਰੀ ਨੈਗੇਟਿਵਿਟੀ ਇੱਥੇ ਦੂਰ ਹੋ ਜਾਂਦੀ ਹੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।